ਆਪਾਂ ਬਾਹਾਂ ਖੜੀਆਂ ਕਰਕੇ ਸਬੂਤ ਦੇਣਾ ਵੀ ਡੈਨੀ ਸਾਹਿਬ, ਅਸੀਂ ਤੇਰੇ ਨਾਲ ਆ। ਬੋਲੇ ਸੋ ਨਿਹਾਲ। ਡੈਨੀ ਸਾਹਿਬ, ਤੇਰੀ ਸੋਚ ਤੇ ਪਹਿਰਾ ਦਿਆਂਗੇ। ਡੈਨੀ ਸਾਹਿਬ, ਤੇਰੀ ਸੋਚ ਤੇ। ਧੰਨਵਾਦ, ਕਿਉਂਕਿ ਸਮਾਂ ਜ਼ਿਆਦਾ ਨਹੀਂ ਲੈਣਾ। ਪਿੱਛੇ ਬੜੀ ਵੋਟ ਵਾਲਮੀਕ ਸਮਾਜ ਅਤੇ ਮਜ਼ਹਬੀ ਸਿੱਖਾਂ ਦੀ ਹੈ ਪੰਜਾਬ ਦੇ ਵਿੱਚ। ਗੌਰ ਕਰਿਓ, ਸੱਤਰ ਸਾਲ ਤਾਂ ਅਸੀਂ ਉਹੀ ਵੋਟਾਂ ਪਾਈ ਗਏ, ਕੋਈ ਮਸਲਾ ਹੀ ਨਹੀਂ ਸਾਡਾ ਕੋਈ ਹੈਗਾ ਕਿ ਨਹੀਂ ਹੈਗਾ। ਜੇ ਮਾੜੀ ਮੋਟੀ ਹੁਣ ਸੋਝੀ ਆਈ ਤੇ ਪਤਾ ਚੱਲਦਾ, ਅੱਜ ਤੱਕ ਕਿਸੇ ਵੀ ਪਾਰਟੀ ਨੇ ਸਟੇਟ ਪ੍ਰਧਾਨ ਸਾਡਾ ਬੰਦਾ ਨਹੀਂ ਲਾਇਆ। ਮਜ਼ਹਬੀ ਸਿੱਖ ਨੂੰ ਕਿਤੇ ਵੀ ਸਟੇਟ ਪਾਰਟੀ ਦਾ ਪ੍ਰਧਾਨ ਨਹੀਂ ਲਾਇਆ ਕਿਸੇ ਵੀ ਪਾਰਟੀ ਨੇ। ਫਿਰ ਜਦੋਂ ਅੱਗੇ ਸਟੱਡੀ ਕਰਕੇ ਵੇਖੀਏ, ਤੇਰਾਂ ਸੀਟਾਂ ਪਾਰਲੀਮੈਂਟ ਦੀਆਂ ਨੇ ਪੰਜਾਬ ਦੇ ਵਿੱਚ, ਪਰ ਇੱਕ ਵੀ ਸੀਟ ਦੇ ਉੱਤੇ ਮਜ਼ਹਬੀ ਸਿੱਖ ਨਹੀਂ ਹੁੰਦਾ, ਜਦੋਂ ਕਿ ਪੰਜ ਰਿਜ਼ਰਵ ਸੀਟਾਂ ਨੇ, ਪੰਜਾਂ ਚੋਂ ਇੱਕ ਵੀ ਮਜ਼ਹਬੀ ਸਿੱਖ ਨਹੀਂ। ਜੇ ਸਰਦਾਰ ਬੂਟਾ ਸਿੰਘ ਜੀ ਪਹੁੰਚੇ ਸੀ ਨਾ, ਉਹ ਰਾਜਸਥਾਨ ਤੋਂ ਜਿੱਤਦੇ ਹੁੰਦੇ ਸੀਗੇ, ਪੰਜਾਬ ਤੋਂ ਨਹੀਂ ਜਿੱਤਦੇ। ਕਿਤੇ ਸਾਨੂੰ ਉਹਨਾਂ ਨੇ ਪਾਰਲੀਮੈਂਟ 'ਚ ਜਗ੍ਹਾ ਨਹੀਂ ਦਿੱਤੀ, ਸਾਡੀਆਂ ਰਿਜ਼ਰਵ ਸੀਟਾਂ ਹੁੰਦਿਆਂ ਵੀ। ਫਿਰ ਉਸ ਤੋਂ ਬਾਅਦ ਅੱਗੇ ਲੈ ਲਓ, ਕੋਈ ਪਾਰਟੀ ਸਾਨੂੰ ਵਿਰੋਧੀ ਪਾਰਟੀ ਦਾ ਨੇਤਾ ਨਹੀਂ ਅੱਜ ਤੱਕ ਲਾਇਆ। ਜੇ ਕਿਤੇ ਲਾਇਆ ਤੇ ਉੱਠ ਕੇ ਬਾਂਹ ਖੜੀ ਕਰ ਦਿਓ ਵੀ ਇਸ ਪਾਰਟੀ ਨੇ ਲਾਇਆ। ਉਸ ਤੋਂ ਬਾਅਦ ਪਰ ਮਜ਼ਹਬੀ ਸਿੱਖ ਨੂੰ ਅਜੇ ਤੱਕ ਉਹਨਾਂ ਨੇ ਕਿਤੇ ਵੀ ਮੁੱਖ ਮੰਤਰੀ ਦਾ ਸਾਨੂੰ ਸਨਮਾਨ ਨਹੀਂ ਦਿੱਤਾ। ਤੇ ਗੁਰਮੁਖ ਪਿਆਰਿਓ, ਹੁਣ ਜਾਗੋ ਮਜ਼ਹਬੀ ਸਿੱਖੋ, ਕੌਮ ਜਗਾ ਦਿਓ, ਘਰ ਘਰ ਜਾ ਕੁੰਡਾ ਖੜਕਾ ਦਿਓ। ਅਸੀਂ ਇੱਕ ਯਾਤਰਾ ਕੱਢ ਰਹੇ ਹਾਂ, ਹਰ ਘਰ ਵਿੱਚ ਜਾ ਕੇ, ਹਰ ਪਿੰਡ 'ਚ ਜਾ ਕੇ ਕੁੰਡਾ ਖੜਕਾਵਾਂਗੇ ਵੀ ਜਾਗੋ, ਹੁਣ ਜਾਗਣ ਦਾ ਟਾਈਮ ਆਇਆ ਜੇ। ਤੇ ਜਿਹੜਾ ਸਾਨੂੰ ਸਨਮਾਨ ਦੇਵੇਗਾ, ਉਸ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਜੇ ਅਸੀਂ ਆਪਣਾ ਇੱਕ ਨੇਤਾ ਚੁਣਿਆ, ਉਹ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ, ਜਿਨ੍ਹਾਂ ਨੂੰ ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਆਪਣੀ ਕੌਮ ਦਾ ਰਹਿਬਰ ਚੁਣ ਲਿਆ, ਆਪਣੀ ਕੌਮ ਦਾ ਸਰਪ੍ਰਸਤ ਚੁਣ ਲਿਆ। ਸਾਡੀ ਕੌਮ ਦਾ ਭਵਿੱਖ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਲਿਖਣਗੇ, ਤੇ ਇਹ ਤਾਂ ਲਿਖਣਗੇ ਜੇ ਅਸੀਂ ਇਹਨਾਂ ਦੇ ਹੱਥ ਦੀ ਜਿਹੜੀ ਕਲਮ ਹੈ ਉਹਨੂੰ ਮਜ਼ਬੂਤ ਕਰਾਂਗੇ। ਇਹ ਤਾਂ ਲਿਖਣਗੇ ਜਿੱਥੋਂ ਫਰਮਾਨ ਜਾਰੀ ਹੁੰਦੇ ਆ, ਉਸ ਕੁਰਸੀ ਦੇ ਉੱਤੇ ਅਸੀਂ ਸੁਖਵਿੰਦਰ ਸਿੰਘ ਸਰਦਾਰ ਡੈਨੀ ਸਾਹਿਬ ਨੂੰ ਦੇਖਣਾ ਚਾਹਾਂਗੇ। ਜਦੋਂ ਇਹ ਉੱਥੇ ਹੋਣਗੇ ਆ। ਹੁਣ ਆਪਾਂ ਦੇ ਨੇਤਾ ਜਿਹੜੇ ਨੇ ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਹੈ ਇਹਨਾਂ ਨੂੰ ਪ੍ਰਧਾਨ ਲਾਉਣ ਪੰਜਾਬ ਦਾ, ਇਹਨਾਂ ਨੂੰ ਮੁੱਖ ਮੰਤਰੀ ਐਲਾਨਣ, ਅਸੀਂ ਦਾਅਵਾ ਕਰਦੇ ਹਾਂ ਕਿ ਬਹੁਮਤ ਦੇ ਨਾਲ ਜਿਤਾਵਾਂਗੇ। ਇਹ ਚੀਜ਼ ਇਹ ਜਿਹੜਾ ਜਿਹੜਾ।
ਅਸੀਂ ਉਮੀਦ ਕਰਦੇ ਹਾਂ ਕਿ ਸਰਦਾਰ Sukhwinder Singh Danny, ਅਸੀਂ ਤੁਹਾਨੂੰ ਸਮਰਪਿਤ ਆ। ਪਹਿਲਾਂ ਹੀ ਦੱਸ ਕੇ ਗਿਆ ਸਾਡੇ ਪੰਜਾਬ ਦੇ ਸੈਕਟਰੀ ਸਾਹਿਬ, ਜਿੱਥੇ ਜਿੱਥੇ ਪੰਜਾਬ ਦੇ ਵਿੱਚ Food and Allied Worker Union ਸਾਡੀ ਬੈਠੀ ਆ, ਜਿਹੜੇ ਪੱਲੇਦਾਰ ਬੋਰੀ ਢੋਣ ਵਾਲੇ, ਉਹ ਤਕਰੀਬਨ ਤਕਰੀਬਨ ਗਰੀਬ ਸਮਾਜ ਆਪਦੀ ਆਜ਼ਾਦੀ ਚਾਹੁੰਦਾ ਹੈ ਤੇ ਤੁਹਾਨੂੰ ਆਪਦਾ ਹੱਥ ਫੜਾਉਣ ਲਈ ਤਿਆਰ ਆ।
ਇਕਜੁੱਟ ਹੋ ਕੇ ਵੱਡੀ ਲੜਾਈ ਪੰਜਾਬ ਦੇ ਅੰਦਰ ਲੜਨ ਦੀ ਲੋੜ ਹੈ। ਜਿੰਨੀ ਦੇਰ ਤੱਕ ਤੁਸੀਂ ਉਹਨਾਂ ਕੁਰਸੀਆਂ ਔਰ ਮੇਜ਼ਾਂ ਤੇ ਨਹੀਂ ਬੈਠਦੇ, ਜਿਨ੍ਹਾਂ ਕੁਰਸੀਆਂ ਤੇ ਮੇਜ਼ਾਂ ਤੇ ਬੈਠ ਕੇ ਤਕਦੀਰਾਂ ਦੇ ਫੈਸਲੇ ਲਿਖੇ ਜਾਂਦੇ ਆ, ਓਨੀ ਦੇਰ ਤੱਕ ਰਾਜਨੀਤਿਕ ਸ਼ਕਤੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਬਾਬਾ ਜੀ ਸਹੀ ਕਹਿ ਰਹੇ ਸੀਗੇ। ਤੇ ਜਿਸ ਦਿਨ ਉਹ ਕੁਰਸੀਆਂ ਤੇ ਮੇਜ਼, ਉਹ ਕਲਮ ਸਾਡੇ ਹੱਥ 'ਚ ਹੋਏਗੀ, ਤਾਂ ਫਿਰ ਮੈਂ ਵਿਸ਼ਵਾਸ ਦਿਵਾਉਣਾ, ਬਾਬਾ ਜੀ, ਇਹ ਸੰਗਤ ਖੜੀ ਹੈ, ਉਸ ਦਿਨ ਤਕਦੀਰ ਦੇ ਪੰਨਿਆਂ ਤੇ ਸੁਨਹਿਰੀ ਇਤਿਹਾਸ ਆਪੇ ਇਹਨਾਂ ਲੋਕਾਂ ਦਾ ਲਿਖ ਦਿਆਂਗੇ। ਇਸ ਗੱਲ ਦਾ ਮੈਂ ਇਤਿਹਾਸ ਕਰ ਤੁਹਾਨੂੰ ਮਿਲਿਆ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।